ਨਾਮ ਧਨ ਨਾਮੋ ਰੂਪ ਰੰਗ,
ਰੰਗ ਹੀ ਹੈ ਨਾਮ,
ਨਾਮੋ ਸੁਖ ਹਰ ਰਾਮ ਕਾ ਸੰਗ।
ਨਾਮੋ ਸੁਖ ਸੋਖੀ ਹੈ ਨਾਮ ਚ, ਸੰਗਤ ਕੀ ਵੀ ਹੈ ਨਾਮ ਦੀ, ਤੇ ਨਾਮ ਤੋਂ ਬਿਨਾਂ ਕਿਸੇ ਨਾਲ ਸੰਪਰਕ ਨਹੀਂ, ਹੁਕਮ ਤੋਂ ਬਿਨਾਂ ਸੰਪਰਕ ਕਿਸੇ ਚੀਜ਼ ਨਾਲ ਨਹੀਂ। ਤੇ ਹੁਕਮ ਹੀ ਦੀਂਦਾ, ਫਿਰ ਭਾਣਾ ਦੀਂਦਾ, ਭਾਣਾ ਹੀ ਮੰਨੂ। ਉਹਦੇ ਵਾਸਤੇ ਭਾਣੇ ਤੋਂ ਸਿਵਾ ਹੈ ਹੀ ਕੱਖ ਨਹੀਂ। ਕਹਿਣ ਦਾ ਮਤਲਬ ਇਹ ਹੈ, ਭਾਣੇ ਤੋਂ ਸਿਵਾ ਕੁਛ ਵੀ ਨਹੀਂ, ਸਭ ਭਾਣੇ 'ਚ ਪੈਦਾ ਹੋਇਆ, ਭਾਣੇ ਨੇ ਪੈਦਾ ਕੀਤਾ, ਭਾਣੇ ਨੇ ਖਾ ਜਾਣਾ ਸਭ ਕੁਛ। ਭਾਣੇ ਨੇ ਬਾਹਰ ਕੱਢਿਆ, ਭਾਣੇ ਨਾਲੇ ਗੁਪਤ ਹੋ ਜਾਣਾ, ਭਾਣੇ ਨਾਲੇ ਪ੍ਰਗਟ ਹੈ ਸੰਸਾਰ, ਭਾਣੇ ਤੇ ਗੁਪਤ ਹੋ ਜਾਣਾ। ਆਹ ਰਿਜ਼ਲਟ ਹੈ ਉਹਦਾ, ਆਖਰੀ ਰਿਜ਼ਲਟ ਇਹ ਹੈ। ਭਾਣੇ ਦੇ ਵਿੱਚ ਪੈਦਾ ਹੋਇਆ। ਕ੍ਰਿਸ਼ਨ ਮੂੰਹ ਦਿਖਾਉਂਦਾ, ਸ੍ਰਿਸ਼ਟੀ ਕਹਿੰਦਾ ਮੇਰੇ ਮੂੰਹ ਦੇ ਵਿੱਚ ਹੈ, ਬਸ ਮੂੰਹ ਬੰਦ ਕਰ ਲਿਆ, ਸ੍ਰਿਸ਼ਟੀ ਬੰਦ ਹੋ ਗਈ। ਜਿੰਨਾ ਚਿਰ ਭਾਣੇ ਦਾ, ਜਿੰਨਾ ਚਿਰ ਪੂਰਨ ਬ੍ਰਹਮ ਦਾ ਮੂੰਹ ਖੁੱਲ੍ਹਾ ਹੈ, ਉਹਦੇ 'ਚ ਇੱਛਾ ਪ੍ਰਗਟ ਹੈ, ਭਾਣਾ ਹੈ, ਓਨਾ ਚਿਰ ਸ੍ਰਿਸ਼ਟੀ ਆ। ਜਾਂ ਮੂੰਹ ਬੰਦ ਕਰ ਲਿਆ, ਬੋਲਣਾ ਬੰਦ ਕਰਤਾ, ਸ੍ਰਿਸ਼ਟੀ ਖਤਮ। ਮੂੰਹ ਬੰਦ ਕਰਨ ਨੂੰ ਕਿੰਨਾ ਚਿਰ ਲੱਗਦਾ, ਖੋਲ੍ਹਣ ਨੂੰ ਕਿੰਨਾ ਚਿਰ ਲੱਗਦਾ। ਇਸ ਕਰਕੇ ਹਰਨ ਪਾਲਣ ਤਿਸਕਾ ਨੇਤਰ ਫੋਰ।
ਨੇਤਰ
ਹੁਕਮ ਦੇ ਵਿੱਚ ਹੀ ਹੈ ਸਭ ਕੁਝ। ਹੁਕਮ ਜੋ ਬਾਹਰ ਆਈ ਹੈ ਖੇਡ, ਹੁਕਮ ਦੇ ਵਿੱਚ ਸਮਾ ਜਾਣਗੇ। ਹਾਂਜੀ,
ਨਾਮੋ
ਜ਼ਿਆਦਾ ਅਸੀਂ ਕਹਿੰਦੇ ਹੁਕਮ ਹੈ ਸਭ ਕੋਈ ਦਾ ਮਤਲਬ ਇਹ ਨਹੀਂ ਹੁਕਮ ਦੇ ਅਧੀਨ ਹੈ ਸਭ ਕੁਝ। ਹੁਕਮ ਜੋ ਬਾਹਰ ਨਿਕਲਿਆ, ਜੋ ਕੋਈ ਨਿਕਲਿਆ, ਹੁਣ ਵੀ ਹੁਕਮ ਦੇ ਵਿੱਚ ਹੀ ਹੈ, ਬਾਹਰ ਹੁਣ ਵੀ ਨਹੀਂ ਹੈ। ਹੁਕਮ ਸਰਵਿਆਪੀ ਹੈ, ਇਹ ਖੇਡ ਕਿਤੇ ਸਰਵਿਆਪੀ ਹੈ, ਸੰਸਾਰ ਤਾਂ ਸਰਵਿਆਪੀ ਹੈ ਨਹੀਂ, ਹੁਕਮ ਤਾਂ ਹੁਣ ਵੀ ਸਰਵਿਆਪੀ ਹੈ। ਇਸ ਕਰਕੇ ਕ੍ਰਿਸ਼ਨ ਦੇ ਮੂੰਹ ਦੇ ਵਿੱਚ ਹੀ ਹੈ ਸਭ ਕੁਝ। ਕ੍ਰਿਸ਼ਨ ਕੀ ਹੈ? ਕ੍ਰਿਸ਼ਨ ਕਾਲ ਹੈ। ਕਾਲ ਕੀ ਹੈ? ਕਲਪਨਾ ਕਾਲ ਹੈ। ਪਰਮੇਸ਼ਰ ਦੇ ਮਨ ਦੀ ਕਲਪਨਾ ਕਾਲ ਹੈ। ਪਰਮੇਸ਼ਰ ਦਾ ਜਿਹੜਾ ਮਨ ਹੈ ਨਾ, ਉਹਦੀ ਕਲਪਨਾ ਹੈ, ਪਰ ਹੈ ਪਰਮਾਰਥ ਵਾਸਤੇ ਕਲਪਨਾ, ਉਹਦੀ ਸਵਾਰਥ ਵਾਸਤੇ ਨਹੀਂ ਹੈ। ਉਹਦੇ ਮਨ ਦੀ ਕਲਪਨਾ ਹੀ ਸ੍ਰਿਸ਼ਟੀ ਹੈ। ਉਹਦਾ ਮਨ ਕਾਲ ਹੈ, ਉਹ ਕਾਲ ਦੇ ਵਿੱਚੋਂ ਹੀ ਪੈਦਾ ਹੋਈ ਹੈ, ਉਹਦੇ ਮੂੰਹ ਚੋਂ ਹੀ, ਮੂੰਹ ਦੇ ਵੀ ਰਹਿ ਜਾਣੀ ਹੈ ਸਮਾਂ, ਜਾਂ ਉਹਨੇ ਬੰਦ ਕਰਨਾ ਮੂੰਹ ਵਿੱਚੋਂ ਹੀ ਰਹਿ ਜਾਣੀ ਹੈ। ਇਸ ਤਰੀਕੇ ਨਾਲ ਦਿਖਾਈ ਹੋਈ ਹੈ ਉੱਥੇ ਨਕਸ਼ਾ। ਸਮਝਾ ਨਹੀਂ ਰਹੇ, ਗੱਲ ਉਹਨਾਂ ਨੇ ਠੀਕ ਕਹੀ ਆਪਣੀ ਜਾਣੇ, ਕਹਿਣ ਦੀ ਕੋਸ਼ਿਸ਼ ਠੀਕ ਕੀਤੀ ਹੈ, ਸਮਝਾਉਣ ਜੋਗਾ ਕੋਈ ਹੈ ਨਹੀਂ ਉਹਨਾਂ 'ਚ। ਗੱਲਾਂ ਉਹ ਵੀ ਠੀਕ ਨੇ, ਪਰ ਸਮਝਾਵੇ ਕੌਣ? ਹੋਰ ਨਕਸ਼ੇ ਬਣਾ ਕੇ ਰੱਖਦੇ, ਹੋਰ ਕੋਈ ਸਮਝਾਤਾ, ਸਮਝਾਉਣ ਵਾਲੇ ਕਾਬਲ ਬੰਦੇ ਨਹੀਂ ਰਹੇ। ਇਹ ਜਾਣ ਕੇ ਨਹੀਂ ਸਮਝਾਇਆ।
ਉੱਥੇ ਕੀ ਕੀਤੀ ਸਮਝਾਉਣ ਵਾਲਿਆਂ ਨੇ?
ਉਹਦਾ ਰੰਗ ਰੂਪ ਹੋਰ ਹੀ ਬਣਾਤਾ ਸਾਰੀ ਸਟੋਰੀ ਦਾ।
ਹਾਂ, ਉਹ ਰੰਗ ਰੂਪ ਜੋ ਉੱਥੇ ਵਿਗਾੜਿਆ ਨਾ, ਉਹੀ ਇੱਥੇ ਵਿਗਾੜਿਆ ਸਾਡੇ। ਗੱਲ ਇੱਕੋ ਹੀ, ਉਹੀ ਸੋਧੇ ਸਿਮਰਤ ਸ਼ਾਸਤਰ ਨੇ, ਸੋਧੇ ਹੀ ਨੇ ਅਸੀਂ, ਉਹਨਾਂ ਦੇ ਰੂਪ ਉੱਥੇ ਪਲਟੇ ਨੇ, ਅਰਥਾਂ ਦੇ ਅਨਰਥ ਕੀਤੇ ਨੇ, ਅਨਰਥ ਸੋਧਦੇ ਰਹੇ ਨੇ, ਅਨਰਥ ਪਾਰਸਨਾਥ ਵੇਲੇ ਅਨਰਥ ਸੋਧੇ ਗਏ, ਅਨਰਥ ਹੁਣ ਸੋਧਦੇ ਆ, ਸੋਧ ਕੇ ਅਰਥ ਕਰਦੇ ਆ, ਅਰਥ ਠੀਕ ਕਰਦੇ ਆ, ਗੱਲਾਂ ਉਹੀ ਨੇ, ਗੱਲ 'ਚ ਫਰਕ ਕੋਈ ਨਹੀਂ ਹੈ। ਸਮਝਾਉਣ ਵਾਲਿਆਂ ਨੇ ਜਾਣ ਕੇ ਫਰਕ ਪਾਇਆ ਸੀ ਜਾਂ ਉਹਨਾਂ ਤੋਂ ਪੈ ਗਿਆ।
ਮੂਲ ਗੱਲ ਠੀਕ ਹੈ ਸਾਰੀ।
ਮੂਲ ਗੱਲ ਠੀਕ, ਮੂਲ 'ਚ ਕੋਈ ਗਲਤੀ ਨਹੀਂ। ਜਿਹੜਾ ਮੂਲ ਦੇ ਖਿਲਾਫ ਹੈ ਮੂਰਖ ਹੈ। ਜਿਹੜੇ ਮੂਲ ਦੇ ਖਿਲਾਫ ਨੇ ਮਿਸ਼ਨਰੀ ਵਾਲੇ, ਉਹ ਤਾਂ ਸਟੂਡੈਂਟ ਹੈ ਧਰਮ ਦੇ, ਅਸਲ 'ਚ ਉਹ ਸ਼ੈਤਾਨ ਨੇ। ਜਿਹੜੇ ਧਰਮ ਦੇ ਖਿਲਾਫ ਹੁੰਦਾ ਸ਼ੈਤਾਨ ਹੁੰਦਾ, ਉਹ ਸ਼ੈਤਾਨ ਨੇ, ਉਹ ਮਾਇਆ ਦਾ ਜ਼ਿਆਦਾ ਅਸਰ ਹੈ ਉਹਨਾਂ ਤੇ। ਉਹ ਨਹੀਂ ਚਾਹੁੰਦੇ ਧਰਮ ਫੈਲੇ, ਉਹ ਕਿਉਂਕਿ ਉਹ ਪਾਪ ਜਿਹੜਾ ਹੈ ਨਾ, ਇੱਕ ਪਾਸੇ ਪਾਪ ਹੈ, ਇੱਕ ਪਾਸੇ ਪੁੰਨ, ਦੋਨੋਂ ਭਾਈ ਦੋਹੋਂ ਮਿਲ ਕੇ ਸਿਸੋ ਭਾਈ, ਉਹ ਪਾਪ ਵਾਲੇ ਧੜੇ 'ਚ ਖੜੇ ਨੇ।